ਕਰੀਬ ਛੇ ਸਾਲ ਪਹਿਲਾਂ ਫੌਜ ਵਿੱਚ ਭਰਤੀ ਹੋਏ Faridkot ਦੇ ਪਿੰਡ ਭਾਗਤਲਾ ਦੇ ਜਵਾਨ ਧਰਮਪ੍ਰੀਤ ਦੀ ਮ੍ਰਿਤਕ ਦੇਹ ਅੱਜ ਤਿਰੰਗੇ ਵਿੱਚ ਲਪੇਟੀ ਹੋਈ ਉਹਨਾਂ ਦੇ ਜੱਦੀ ਪਿੰਡ ਪੁੱਜੀ ਹੈ, ਜਿਸ ਨੂੰ ਦੇਖ ਕੇ ਹਰ ਇੱਕ ਅੱਖ ਨਮ ਹੋਈ ਹੈ। ਧਰਮਪ੍ਰੀਤ ਜੋ Uttar Pradesh ਦੇ ਫਤਿਹਗੜ੍ਹ ਵਿਖੇ ਤੈਨਾਤ ਸੀ, Duty ਦੌਰਾਨ ਅਚਾਨਕ ਤਬੀਅਤ ਖਰਾਬ ਹੋ ਗਈ, ਜਿਨ੍ਹਾਂ ਨੂੰ ਤੁਰੰਤ ਦਾਖਲ ਕਰਵਾਇਆ ਗਿਆ, ਪਰ ਕੁਝ ਦੇਰ ਬਾਅਦ ਉਹ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ, ਜਿਨ੍ਹਾਂ ਦੀ ਮ੍ਰਿਤਕ ਦੇਹ ਅੱਜ ਉਹਨਾਂ ਦੇ ਜੱਦੀ ਪਿੰਡ ਪੁੱਜੀ ਹੈ, ਜਿਸ ਦਾ ਸਰਕਾਰੀ ਸਨਮਾਨਾਂ ਨਾਲ Antim Sanskar ਕੀਤਾ ਗਿਆ। ਇਸ ਮੌਕੇ ਤੇ ਵਿਧਾਇਕ ਗੁਰਦਿੱਤ ਸਿੰਘ ਨੇ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ ਅਤੇ ਹਰ ਤਰ੍ਹਾਂ ਦੀ ਮਦਦ ਦੇਣ ਦਾ ਭਰੋਸਾ ਵੀ ਦਿੱਤਾ।
ਮੇਰਾ ਬੱਚਾ ਫੌਜ 'ਚ ਸੀ ਜਦੋਂ, ਸਮਝਿਆ, ਉਹਦੀ ਡੈਥ ਹੋ ਗਈ।
Duty ਤੇ ਸੀ?
Duty ਤੇ ਸੀ ਜੀ। ਉਹ ਸਾਨੂੰ ਉਹਦੇ ਘਰ ਵਾਲੀ ਕੋਲੇ ਬੱਚਾ ਹੋਣ ਵਾਲਾ, ਤੇ ਸਰਕਾਰ ਸਾਡੀ ਕੋਈ ਹੁਣ ਬਾਂਹ ਫੜੇ, ਸਹਾਇਤਾ ਕਰੇ ਸਾਨੂੰ ਵੀ ਵੇਖੇ ਗਰੀਬ ਬੰਦਾ ਮਿਲੇ। ਹਾਂਜੀ ਹਾਂ, ਮੇਰਾ ਸਭ ਕੋਈ ਨਹੀਂ ਸੋਚਦਾ ਜੀ।
ਆਉਣਾ ਸੀ ਘਰੇ, ਇਹਨੇ ਪਤਾ ਲੱਗਾ ਛੁੱਟੀ ਆਉਣਾ ਸੀ।
ਹਾਂਜੀ।
ਕੋਈ ਜਦੋਂ ਹੁਣ ਕੋਈ ਕੁਝ ਸਮਾਂ ਪਹਿਲਾਂ ਕੋਈ ਗੱਲਬਾਤ ਹੋਈ ਇਹਦੇ ਨਾਲ ਤੁਹਾਡੀ?
ਹਾਂਜੀ, ਦੁਪਹਿਰੇ ਗੱਲ ਹੋਈ ਸੀਗੀ।
ਨਾ ਕੋਈ ਨਹੀਂ ਗੱਲ, ਦੁਪਹਿਰੇ ਗੱਲ ਹੋਈ ਸੀ।
ਉਸ ਤੋਂ ਬਾਅਦ ਸ਼ਾਮ ਨੂੰ ਰੋਟੀ ਖਾ ਕੇ ਵੀਡੀਓ ਕਾਲ ਵੀ ਕੀਤੀ ਸੀ ਉਹਨਾਂ ਨੇ। ਉਸ ਤੋਂ ਬਾਅਦ ਫਿਰ ਦੁਬਾਰਾ ਫੋਨ ਆਇਆ ਦੋ ਵਜੇ ਸੁਬਾਹ ਜੀ। ਉਹ ਕਹਿੰਦੇ ਵੀ ਇੱਦਾਂ ਕਰਕੇ ਐਮਰਜੈਂਸੀ ਆ, ਬਿਮਾਰ ਆ। ਸਾਨੂੰ ਦੱਸਿਆ ਨਹੀਂ ਉਹਨਾਂ ਨੇ ਪੂਰਾ। ਉਹ ਕਹਿੰਦੇ ਵੀ ਹਜੇ ਐਮਰਜੈਂਸੀ 'ਚ ਹੀ ਆ, ਪਰ ਬਾਅਦ 'ਚ ਉਹਨਾਂ ਨੇ ਅੱਧੇ ਘੰਟੇ ਬਾਅਦ ਫੋਨ ਕਰਤਾ ਸੀਗਾ। ਉਹ ਕਹਿੰਦੇ ਵੀ ਇੱਦਾਂ ਕਰਕੇ ਵੀ ਡੈਥ ਹੋ ਗਈ ਆ। ਪਰ ਮੈਂ ਫਿਰ ਵੀ ਉਹਨਾਂ ਨੇ ਮੈਨੂੰ ਫੋਨ ਕੀਤਾ ਸੀ, ਮੈਂ ਘਰ ਨਹੀਂ ਦੱਸਿਆ, ਮੈਂ ਆ ਕੇ ਫਿਰ ਘਰ ਦੱਸਿਆ ਜੀ।
Duty ਕਿੱਥੇ ਸੀ ਜੀ?
ਸਾਨੂੰ ਸਮਝਦਾ।
Duty ਉਹਨਾਂ ਦੀ ਅਹ, ਫਤਿਹਗੜ੍ਹ ਯੂਪੀ ਸੈਂਟਰ ਜੀ।
ਅਹ ਕੀ ਗੱਲਬਾਤ ਕੋਈ ਦੱਸੀ ਵੀ ਕੀ ਗੱਲ ਬਣੀ?
ਗੱਲਬਾਤ ਕੋਈ ਨਹੀਂ, ਉਹ ਕਹਿੰਦੇ ਹਜੇ ਪਤਾ ਨਹੀਂ ਲੱਗਾ ਹਜੇ। ਹਾਂਜੀ।
ਇਹ ਸਿਪਾਹੀ Dharampreet Singh ਸਾਡੇ ਹੋਣਹਾਰ ਬਹੁਤ ਵਧੀਆ ਸਿਪਾਹੀ ਸੀਗੇ। ਇਹ। ਇਹ Duty ਦੇ ਦੌਰਾਨ ਬਹੁਤ ਵਧੀਆ Duty ਕੀਤੀ, ਕੁਛ ਕੁ ਬਿਮਾਰੀ ਦੇ ਕਾਰਨ ਡੈਥ ਹੋ ਗਈ। ਬਾਕੀ ਮਹਾਰਾਜ ਇਹਨਾਂ ਨੂੰ ਜਿੰਨੀ ਵੀ ਮਤਲਬ ਸਰਵਿਸ ਸੀ ਬਹੁਤ ਵਧੀਆ ਕੀਤੀ ਆ। ਇਹ ਆਪਣੀ ਸਰਵਿਸ ਦੇ ਦੌਰਾਨ ਕੋਈ ਇਹਨਾਂ ਨੇ ਮਤਲਬ ਇਹੋ ਜਿਹਾ ਕੰਮ ਨਹੀਂ ਕੀਤਾ ਜੋ ਮਤਲਬ ਨਿੰਦਣਯੋਗ ਹੋਵੇ। ਅਸੀਂ ਸ਼ਲਾਘਾ ਕਰਦੇ ਹਾਂ ਅਤੇ ਜੋ ਇਹਨਾਂ ਦੀ ਸੇਵਾ ਵਾ ਇੰਨੀ ਸੀ ਪਰਮਾਤਮਾ ਨੇ ਲਿਖੀ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।